ਹਾਂਜੀ, ਆਹ ਜਿਹੜੇ ਬੰਦੇ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਬੰਦਾ ਯੂਪੀ ਦਾ ਰਹਿਣ ਵਾਲਾ। ਇਹਨੇ ਲੁਧਿਆਣੇ ਦੇ ਵਿੱਚ 4 ਸਾਲ ਦੀ ਬੱਚੀ ਨਾਲ ਰੇਪ ਕੀਤਾ। ਜੇ ਆਪਾਂ ਗੱਲ ਕਰੀਏ, 4 ਸਾਲ ਦੀ ਬੱਚੀ ਨਾਲ ਇਕੱਲਾ ਰੇਪ ਨਹੀਂ, ਉਹਦੇ ਨਾਲ ਰੇਪ ਕਰਨ ਤੋਂ ਬਾਅਦ ਉਹਨੂੰ ਮਾਰ ਵੀ ਦਿੱਤਾ ਇਹਨੇ। ਤੇ ਹੁਣ ਤੁਹਾਨੂੰ ਪਤਾ ਹੀ ਆ ਸਰਕਾਰਾਂ ਨੇ ਕੁਝ ਕਰਨਾ ਜਾਂ ਨਹੀਂ ਕਰਨਾ, ਇਹ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਇਹ ਤਾਂ ਇਹੀ ਕਿਹਾ ਜਾਊਗਾ ਕਿ ਹੱਥ ਨਹੀਂ ਆਇਆ ਜਾਂ ਕਿਵੇਂ। ਤਾਂ ਹੀ ਕਰਕੇ ਆਪਾਂ ਫੋਟੋ ਲਾ ਕੇ ਆਪਾਂ ਇਹ ਵੀਡੀਓ ਪਾ ਰਹੇ ਹਾਂ। ਇਹਨੂੰ ਵੀਡੀਓ ਨੂੰ ਤੁਹਾਡਾ ਕੰਮ ਸਿਰਫ ਇੰਨਾ ਕਿ ਆਪਾਂ ਕਹਿੰਦੇ ਰਹਿੰਦੇ ਹਾਂ, ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਪਰ ਆਪਾਂ ਨੂੰ ਇਨਸਾਫ ਤਾਂ ਮਿਲਦਾ ਨਹੀਂ। ਤੁਹਾਡਾ ਕੰਮ ਸਿਰਫ ਇੰਨਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿੰਨਾ ਹੋ ਸਕੇ ਇਹਨੂੰ ਅੱਗੇ ਤੱਕ ਭੇਜਿਓ ਤਾਂ ਕਿ ਇਸ ਬੰਦੇ ਦਾ ਪਤਾ ਲੱਗੇ, ਠੀਕ ਆ ਨਾ? ਤੇ ਉਸ ਤੋਂ ਬਾਅਦ ਇਹਦਾ ਕੋਈ ਹੱਲ ਕੱਢਿਆ ਜਾਵੇ ਇਹਨਾਂ ਚੀਜ਼ਾਂ ਦਾ ਜਿਹੜੀਆਂ ਹੋ ਰਹੀਆਂ ਨੇ। ਜੇ ਅੱਜ ਹੋਇਆ ਤਾਂ ਹੋ ਸਕਦਾ ਕੱਲ੍ਹ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਹੋਰ ਵੀ ਹੋਣ, ਹਨਾ? ਇਹਨਾਂ ਚੀਜ਼ਾਂ ਨੂੰ ਰੋਕਣ ਲਈ ਤੁਹਾਨੂੰ ਪਤਾ ਹੀ ਆ, ਆਪਾਂ ਨੂੰ ਪਹਿਲਾਂ ਬੰਦੇ ਨੂੰ ਹੀ ਲੱਭਣਾ ਪਊਗਾ ਤੇ ਉਸ ਤੋਂ ਬਾਅਦ ਆਪਾਂ ਜੇ ਕੋਈ ਹੱਲ ਕਰਾਂਗੇ ਉਸ ਚੀਜ਼ ਦਾ, ਤਾਂ ਕਰਕੇ ਫੇਰ ਅੱਗੇ ਇਦਾਂ ਦਾ ਕੁਝ ਨਹੀਂ ਹੋਊਗਾ, ਹਨਾ? ਤੁਸੀਂ ਸੋਚ ਕੇ ਦੇਖੋ ਯਾਰ, ਰੂਹ ਕੰਬਦੀ ਆ ਸੋਚ ਕੇ ਵੀ 4 ਸਾਲ ਦੀ ਬੱਚੀ ਛੋਟੀ ਜੀ ਹੋਣੀ, ਹਨਾ? ਉਹਨੂੰ ਕੀ ਉਹਨੂੰ ਕਿਹਾ ਹੋਣਾ, ਕਿਵੇਂ ਉਹਨੂੰ ਮਤਲਬ ਕਿ ਉਹ ਤਾਂ ਹੁਣ ਉਹੀ ਦੱਸ ਸਕਦੇ, ਆਪਾਂ ਤਾਂ ਸਿਰਫ ਆਪਣੀ ਥਿੰਕਿੰਗ ਅਕੋਰਡਿੰਗ ਦੱਸ ਰਹੇ ਹਾਂ, ਹਨਾ? ਵੀ ਉਹਨਾਂ ਨੂੰ ਕਿਵੇਂ ਜਾਂ ਤਾਂ ਚੱਕ ਕੇ ਲੈ ਗਿਆ ਹੋਣਾ ਇੱਧਰ ਉੱਧਰ ਜਾਂ ਕੁਝ ਹੋਰ, ਹਨਾ? 4 ਸਾਲ ਦੀ ਬੱਚੀ ਯਾਰ, ਇੰਨੇ ਹੈਵਾਨ ਲੋਕ ਤੁਰੇ ਫਿਰਦੇ ਹੈਗੇ, ਹਨਾ, ਇੱਥੇ ਆਪਣੇ ਆਹ ਲੁਧਿਆਣਾ ਸ਼ਹਿਰ ਦੀ ਹੀ ਗੱਲ ਹੈ ਇਹ ਸਾਰੀ। ਤੇ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇੱਕ ਤਾਂ, ਠੀਕ ਆ। ਦੂਜੀ ਗੱਲ ਇਹ ਆ ਗਈ ਕਿ ਆਪਾਂ ਨੂੰ ਪਤਾ ਹੀ ਆ, ਹੁਣ ਤੁਸੀਂ ਇਹ ਨਾ ਕਹੋ ਕਿ ਡਾਇਰੈਕਟ ਹੀ ਹੋ ਗਏ, ਆਪਾਂ ਨੂੰ ਪਤਾ ਹੀ ਆ ਵੀ ਜਿਵੇਂ ਹਰ ਥਾਵੇਂ ਮਤਲਬ ਰੈੱਡ ਅਲਰਟ ਏਰੀਏ ਹੁੰਦੇ ਨੇ, ਹਨਾ, ਹਰ ਥਾਵੇਂ ਹੁੰਦੇ ਨੇ, ਜ਼ਿਆਦਾਤਰ ਲੁਧਿਆਣਾ ਦੇ ਵਿੱਚ ਕਾਫੀ ਨੇਗੇ ਹੁਣ। ਤੇ ਬੰਦਾ ਉੱਥੇ ਵੀ ਤਾਂ ਜਾ ਸਕਦਾ ਬੰਦਾ ਯਾਰ, ਛੋਟੇ ਬੱਚਿਆਂ ਨੂੰ, ਹਨਾ, ਇਹੋ ਜਿਹਾ ਕੁਛ ਕਰਨਾ, ਛੋਟੀ ਜੀ ਬੱਚੀ, ਹਨਾ, ਬੱਚੇ ਤਾਂ ਕਹਿੰਦੇ ਆ ਰੱਬ ਦਾ ਰੂਪ ਹੁੰਦੇ ਨੇਗੇ, ਤੁਸੀਂ ਉਹਨਾਂ ਨਾਲ ਇਹੋ ਜਿਹਾ ਕੁਛ ਕਰੋਗੇ ਯਾਰ, ਕਿੱਥੇ ਜਾ ਕੇ ਲੇਖਾ ਦਿਓਗੇ, ਹਨਾ? ਹੁਣ ਆਪਾਂ ਨੇ ਇਨਸਾਫ ਦਿਵਾਉਣਾ, ਇਹ ਨਹੀਂ ਸੋਚਣਾ ਕਿ ਹਾਂ ਉਹ ਕਿਸੇ ਹੋਰ ਦੀ ਕੁੜੀ ਸੀ ਇਹ ਉਹ, ਠੀਕ ਆ ਨਾ? ਉਹ ਰੱਬ ਦਾ ਰੂਪ ਸੀ, ਇੱਕ ਬੱਚਾ ਸੀ, ਠੀਕ ਆ ਨਾ? ਇਹੋ ਜਿਹਾ ਕੁਛ ਕਿਸੇ ਨਾਲ ਵੀ ਹੋ ਸਕਦਾ ਅੱਗੇ ਇਨ ਫਿਊਚਰ 'ਚ, ਤਾਂ ਕਰਕੇ ਇਹਨੂੰ ਰੋਕਣ ਦੀ ਲੋੜ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਬੰਦੇ ਦਾ ਪਤਾ ਕਰੋ, ਵੀਡੀਓ ਹਰ ਇੱਕ ਦੇ ਫੋਨ ਤੱਕ ਪਹੁੰਚ ਜੇ, ਠੀਕ ਹੈ ਜੀ? ਧੰਨਵਾਦ ਜੀ।